ਲਓ ਜੀ, ਬਹੁਤ ਦਿਨ ਹੋ ਗਏ ਸੀਗੇ ਤੇ ਮਿੱਤਰ ਪਿਆਰੇ ਕਹਿੰਦੇ ਸੀਗੇ, ਬਾਈ ਸਫ਼ਰ ਸੁਫਰ ਕਰ ਲਓ ਸ਼ੁਰੂ, ਬਹੁਤ ਚਿਰ ਰੈਸਟ ਕਰ ਲਈ। ਬਾਈ ਇੱਧਰ ਘੋੜਾ ਤੂਫਾਨ ਤੇ ਜਾਣੀ ਕਿ ਹਾਲੇ ਸਫ਼ਰ ਦੀ ਸ਼ੁਰੂਆਤ ਨਹੀਂ ਹੈਗੀ, ਵੀਡੀਓ ਆਪਾਂ ਤੁਹਾਡੇ ਲਈ ਬਣਾ ਲੈਣੀ ਆ। ਇਹ ਸਫ਼ਰ ਸ਼ੁਰੂ ਕਰਨ ਤੋਂ ਪਹਿਲਾਂ ਘੋੜੇ ਦਾ ਆਪਾਂ ਤੂਫਾਨ ਦਾ ਅੱਜ ਕੰਮ ਕਰਾਉਣ ਜਾ ਰਹੇ ਆ ਲੁਧਿਆਣੇ ਨੂੰ। ਤੇ ਲੁਧਿਆਣੇ ਤੱਕ ਦਾ ਸਫ਼ਰ ਸਾਰਾ ਤੇ ਕੰਮ ਕਾਰ ਦੀ ਵੀਡੀਓ ਤੇ ਕੀ ਕਰਾਇਆ, ਸਾਰਾ ਕੁਝ ਤੁਹਾਡੇ ਨਾਲ ਸਾਂਝਾ ਕਰਾਂਗੇ। ਰਾਹ 'ਚ ਹਿਲਤਾਂ ਵਿਲਤਾਂ ਕਰਦੇ, ਮਸਤੀ ਮਾਣਦੇ ਜਾਵਾਂਗੇ। ਮਿੱਤਰ ਇੱਕ ਆਪਣਾ ਹੋ ਰਿਹਾ ਨਾਲ ਅੱਜ, ਉਹ ਨਾਲ ਜਾ ਰਿਹਾ ਆ। ਜੁੜੇ ਰਹੋ ਸਫ਼ਰਾਂ ਦੇ ਨਾਲ। ਤੇ ਜਿੱਧਰ ਨੂੰ ਆਪਾਂ ਸਫ਼ਰ ਕਰਨਾ, ਉਧਰ ਮੀਂਹ ਬਹੁਤ ਪੈ ਰਹੇ ਆ। ਤੇ ਤੁਹਾਨੂੰ ਪਤਾ ਉੱਤਰਾਖੰਡ ਦੇ ਵਿੱਚ ਕੁਦਰਤ ਦੇ ਨਾਲ ਜਿਹੜੇ ਲੋਕਾਂ ਨੇ ਖਿਲਵਾੜ ਕੀਤਾ ਤੇ ਹੁਣ ਉਹਦਾ ਹਰਜਾਨਾ ਭੁਗਤ ਰਹੇ ਆ। ਬਹੁਤ ਜ਼ਿਆਦਾ ਨੁਕਸਾਨ ਹੋਇਆ। ਮਾਲਕ ਮਿਹਰ ਕਰੇ, ਸਾਰਿਆਂ ਦਾ ਬਚਾਅ ਹੋਵੇ। ਬਾਈ, ਕੁਦਰਤ ਨਾਲ ਖਿਲਵਾੜ ਕਰਨਾ ਛੱਡ ਦੋ। ਤੇ ਸਫ਼ਰ ਆਪਾਂ ਤੁਹਾਡੇ ਨਾਲ ਸਾਰਾ ਹੀ ਸਾਂਝਾ ਕਰ ਦੇਣਾ ਹੈ। ਤੇ ਸੜਕ ਆਪਾਂ ਤਾਂ ਇੱਧਰ ਦੀ ਚੱਲੇ ਆ, ਇੱਧਰ ਹਰਿਆਲੀ ਵੀ ਬਹੁਤ ਆ। ਇੱਧਰ ਜਿਹੜੀ ਪਿੰਡ ਰੁੜਕੀ ਤੋਂ ਬੋਪਾ ਰਾਮੀ ਆ ਕੇ ਨਹਿਰ ਨਿਕਲਦੀ, ਡਿੱਗੀ ਹੋਈ ਟਾਹਲੀ। ਤੇ ਘੋੜੇ ਆਪਣੇ ਇੱਧਰ, ਤੇ ਇੱਧਰ ਆਪਣਾ ਨਾਲ ਆਪਣੇ ਪੰਛੀ। ਪੰਛੀ, ਸਾਰੀ ਵਾਰ ਤੇ ਹਾਸੇ ਵਾਲੀਆਂ ਗੱਲਾਂ ਸੁਣਾਉਣੀਆਂ, ਸੁਣਾਉਣੀਆਂ ਅੱਡੇ 'ਚ ਰਹੇ ਦੀਆਂ। ਅੱਛਾ।
ਜ਼ਰੂਰ।
ਆ ਗਿਆ ਆਪਣਾ ਪੰਛੀ। ਪੰਛੀ ਜਾਂਦਾ ਉੜਿਆ। ਸੈੱਟ ਆ? ਹਾਂ, ਕੀ ਪੁੱਛਦਾ ਈ?
ਸੜਕ ਕਿੱਥੇ ਜਾਂਦੀ ਆ?
ਆਹ ਸੜਕ, ਇਹ ਪੁੱਛਦਾ ਈ ਬੰਦਾ ਆਪਣਾ, ਕਹਿੰਦਾ ਸੜਕ ਸਾਲੀ ਮੁੱਕਦੀ ਵੀ ਆ ਕਿ ਨਹੀਂ, ਕਿੱਥੇ ਜਾਂਦੀ? ਇਹ ਹੈਗੀ ਆ ਦੀਪੂ ਸਿਆ, ਇਹਨੂੰ K2K ਵੀ ਕਹਿ ਦਿੰਦੇ ਆ, ਕਸ਼ਮੀਰ ਟੂ ਕੰਨਿਆ ਕੁਮਾਰੀ। ਇਹ ਭਾਰਤ ਦਾ ਸਭ ਤੋਂ ਲੰਬਾ ਯਾਨੀ ਕਿ ਸੜਕੀ ਮਾਰਗ ਆ ਇਹ NationalHighway 44। ਇਹ NationalHighway 44 ਆ, ਭਾਰਤ ਦਾ ਸਭ ਤੋਂ ਲੰਬਾ ਜਿਹੜਾ ਸੜਕ ਰੂਟ ਆ। ਤੇ ਕੰਨਿਆ ਕੁਮਾਰੀ ਜਾ ਕੇ ਇਹਦਾ ਐਂਡ ਹੋ ਜਾਂਦਾ ਆ। ਤਾਂ ਹੀ ਜਦੋਂ ਕਈ ਕਰਦੇ ਆ ਕਸ਼ਮੀਰ ਤੋਂ ਕੰਨਿਆ ਕੁਮਾਰੀ, K2K ਵੀ ਕਹਿੰਦੇ ਆ, NationalHighway 44। ਤੇ ਇੱਕ NationalHighway 66 ਜਿਹੜਾ ਆ, ਇਹ ਉੱਥੇ ਜਾ ਕੇ ਮਿਲ ਵੀ ਜਾਂਦੇ ਆ ਤੇ ਦੋਨਾਂ ਦਾ ਉੱਥੇ ਹੀ ਐਂਡ ਹੁੰਦਾ ਰੋਡਾਂ ਦਾ। ਹਾਂ, 66 ਤੇ 44 ਦਾ।
ਹਾਂ, ਜੱਫੀਆਂ ਪੈਂਦੀਆਂ ਉੱਥੇ ਜਾ ਕੇ ਇਹਨਾਂ ਦੀਆਂ ਪੂਰੀਆਂ।
ਇਹ ਬਾਜਾ ਵੀ ਵੱਜਦਾ।
ਬਾਜਾ ਬੰਦੇ ਦਾ ਵੱਜ ਜਾਂਦਾ ਜਦੋਂ ਉੱਥੇ ਪਹੁੰਚਦਾ K2K ਕਰਕੇ।
ਅੱਛਾ, ਉਹਦਾ ਵੱਜਣਾ।
ਬਾਜਾ ਉਹਦਾ ਵੱਜ ਜਾਂਦਾ ਆ। ਉੱਥੇ ਜਾ ਕੇ ਭਾਸ਼ਾ ਦਾ ਬਹੁਤ ਚੱਕਰ ਪੈਂਦਾ, ਮੇਰਾ ਵੀ ਬਹੁਤ ਜਲੂਸ ਨਿਕਲਿਆ ਇਹ ਵਾਲਾ। ਅੰਗਰੇਜ਼ੀ ਆਪਾਂ ਨੂੰ ਆਉਂਦੀ ਨਹੀਂ, ਪੰਜਾਬੀ ਹਿੰਦੀ ਉਹਨਾਂ ਨੂੰ ਨਹੀਂ ਆਉਂਦੀ।
ਕਈ ਏਦਾਂ ਦੇ ਬੰਦੇ।
ਜਿੱਦਾਂ ਉੱਚੀ ਪਹਾੜੀ ਤੇ ਖੜ੍ਹ ਕੇ ਖੱਡ ਵੱਲ ਨੂੰ ਦੇਖ ਕੇ ਆਨੰਦ ਮਾਣੀਦਾ, ਤੇ ਏਦਾਂ ਕਦੇ ਪੰਜਾਬ 'ਚ ਵੀ ਪੁਲ ਚੜ੍ਹ ਕੇ ਪੁਲ ਦੀ ਟੀਸੀ ਤੇ ਆ ਕੇ ਖੜ੍ਹ ਕੇ ਜਦੋਂ ਖੇਤਾਂ ਦੇ ਵਿੱਚ ਹਰਿਆਲੀ ਦਿਖਦੀ, ਉਹੀ ਸਵਾਦ ਆਉਂਦਾ ਆ। ਵਾਹ, ਆਨੰਦ ਮਾਣਨਾ ਆਉਣਾ ਚਾਹੀਦਾ ਆ। ਸਤਲੁਜ ਦਰਿਆ। ਤੇ ਕੁਛ ਏਦਾਂ ਦੇ ਅਨਪੜ੍ਹ ਬੰਦਿਆਂ ਨੇ, ਪੜ੍ਹੇ ਲਿਖੇ ਅਨਪੜ੍ਹ ਬੰਦੇ, ਸਿੱਟ ਕੇ ਗਿਆ ਬੰਦਾ ਸਮਾਨ ਤੇ ਇੱਕ ਲਿਫਾਫਾ ਬਾਹਰ ਹੀ ਰਹਿਣ ਤਾ ਤੇ ਪਾਣੀ ਨੂੰ ਦੂਸ਼ਿਤ ਕਰ ਦਿੰਦੇ ਆ। ਪੜ੍ਹੇ ਲਿਖੇ ਅਨਪੜ੍ਹ ਲੋਕ ਹੁੰਦੇ ਆ। ਉਹ ਜਾਂਦੀ ਆ ਟ੍ਰੇਨ। ਚੱਲ ਰੁੜਕੇ, ਜਿਹੜਾ ਬੜਾ ਸਿਆਣਾ ਨਾ ਬਣ। ਇੱਕ ਉਧਰ ਆਉਂਦੇ ਪੜ੍ਹਿਆ ਲਿਖਿਆ ਅਨਪੜ੍ਹ ਆ। ਕਿੰਨਾ ਪੁਲ ਤੇ ਤੁਸੀਂ ਆਪੇ ਦੇਖ ਲਓ, ਕਿੰਨਾ ਖਿਲਾਰਾ ਪਾਇਆ ਇਹਨੇ ਲਿਫਾਫਿਆਂ ਨਾਲ। ਅਕਲ ਕਰ ਲਿਆ ਕਰੋ ਯਾਰ। ਟੋਲ ਪਲਾਜ਼ਾ ਲਾਡੋਵਾਲ ਫਿਲੌਰ। ਇੱਧਰ ਆਪਣੇ ਘੋੜੇ ਤੇ ਪੰਛੀ ਦੀਆਂ ਤੁਹਾਨੂੰ ਹੁਣ ਗੱਲਾਂ ਸੁਣਾਉਂਦੇ। ਚਾਹ ਪੀਣ ਲਈ ਰੁਕੇ ਆ। ਚਾਹ ਮੈਂ ਕਿਹਾ ਪੀ ਕੇ ਫੇਰ ਪਹੁੰਚਦੇ ਆ, ਅੱਜ ਕਿਹੜੀ ਕਾਹਲੀ ਆਪਾਂ ਨੂੰ, ਹਲੇ ਦੁਕਾਨ 10:30 ਵਜੇ ਖੁੱਲ੍ਹਣੀ ਆ। ਪੰਛੀ ਤੋਂ ਸੁਣਦੇ ਆ ਇੱਕ ਦੋ ਗੱਲਾਂ ਹੁਣ ਅੱਡੇ ਦੀਆਂ। ਪੰਛੀ, ਤੇ ਗੱਲ ਸੁਣਾ ਕੋਈ ਅੱਡੇ ਦੀ।
ਏਦਾਂ ਦੀ ਦੁਕਾਨ ਸਾਡੀ ਅੱਡੇ ਚਾਹ ਵਾਲੀ ਹੁੰਦੀ ਸੀਗੀ।
ਕਿੰਨਾ ਚਿਰ ਕੀਤੀ ਤੀ?
ਮੈਂ ਤੇ ਕੀਤੀ 12-13 ਸਾਲ।
ਅੱਡੇ 'ਚ ਹੀ ਰਿਹਾ?
ਅੱਡੇ 'ਚ ਰਿਹਾ। ਮੈਂ ਤਾਂ ਨਿਆਣਾ ਸੀਗਾ ਨਾ, ਮੈਂ ਕੇਲੇ ਨੂੰ ਪੁੱਛ ਬੈਠਾ, ਮੈਂ ਕਿਹਾ ਚੱਲ ਵੀ ਹੰਢਿਆ ਬੰਦਾ ਮਾਲ ਮੂਲ ਖਾਂਦਾ ਚੰਗਾ ਹੀ।
ਹਾਂ।
ਮੈਂ ਕਿਹਾ ਕੈਪਟਨ ਆ, ਉਹਨੂੰ ਕੈਪਟਨ ਕਹਿੰਦੇ ਤਾਸ਼ ਦੇ ਕਰਕੇ। ਹਾਂ। ਮੈਂ ਕੈਪਟਨ, ਤੇਰੀ ਉਮਰ ਕਿੰਨੀ ਆ? ਕਹਿੰਦਾ ਸਾਲੀ ਨਸ਼ੇ 'ਚ ਨਾ, ਉਮਰ ਦਾ ਤਾਂ ਪਤਾ ਹੀ ਨਹੀਂ ਲੱਗਾ।
ਉਹ ਤਾਂ ਪਤਾ ਹੀ ਲੱਗਾ।
ਏਦਾਂ ਦੀਆਂ ਗੱਲਾਂ ਬਾਤਾਂ ਸੀ।
ਨਹੀਂ, ਨਹੀਂ, ਸਹੀ ਹੈ, ਸਹੀ ਹੈ।
ਜਦੋਂ ਨਾ ਹੁੰਦੀ ਸੀ ਸਾਡੀ ਦੁਕਾਨੇ। ਅੱਛਾ। ਤੇ ਉਹ ਜਦੋਂ ਡੋਡੇ ਫੜਨ ਨੂੰ ਅਖਬਾਰ ਮਤਲਬ ਹੋਣੀ ਕੈਪਟਨ, ਉਹ ਕਹਿੰਦਾ ਭੈਣ ਦੀ ਆਵੇ, ਕੀਤੇ ਵੀ ਲਾਹ ਤੇ ਨਸ਼ੇ ਡੋਡੇ ਫੜ ਕੇ ਬੋਲ।
ਖਬਰ ਹੋਰ ਕਿਸੇ ਦੀ ਵੀ ਨਹੀਂ ਫੜੋਗਾ।
ਹੋਰ ਕਿਸੇ ਦੀ ਵੀ, ਹੌਲ ਉਹਦੇ ਪਈ ਜਾਣੇ।
ਨਸ਼ੇ ਇਹਦੇ ਆਹੋ।
ਬੁੜ੍ਹਾ ਹੋ ਗਿਆ ਵਾ। ਸ਼ੌਕੀਨ ਸੀਗਾ।
ਸਹੀ ਹੈ।
ਹਾਂ, ਕਹਿੰਦਾ ਨਸ਼ੇ 'ਚ ਲੰਘ ਗਈ ਉਮਰ ਸਾਡੀ।
ਲਓ ਜੀ, ਹੋ ਗਈ ਐਂਟਰੀ ਆਪਣੀ ਸ਼ਹਿਰ ਲੁਧਿਆਣਾ। ਤੇ ਪਹੁੰਚਣਾ ਆਪਾਂ ਪ੍ਰਭੂ ਸਾਈਕਲ ਸਟੋਰ ਤੇ। ਮਿੱਤਰ ਆਪਣਾ ਥੋੜ੍ਹਾ ਪਿੱਛੇ ਰਹਿ ਗਿਆ, ਆਉਂਦਾ ਹੋਣਾ। ਮੈਂ ਕਿਹਾ ਵੇਟ ਕਰ ਲਈਏ, ਹੋਰ ਨਾ ਸਿੱਧਾ ਲੰਘ ਜਾਵੇ, ਕਿਉਂਕਿ ਆਪਾਂ ਇੱਥੋਂ ਘੰਟਾ ਘਰ ਵੱਲ ਨੂੰ ਹੋ ਜਾਣਾ ਹੈ। ਆਹ ਪੁਲ ਦੇ ਥੱਲੇ ਮਿੱਤਰ ਆਈ ਗਿਆ ਆਪਣਾ, ਸੋਹਣਾ ਭਜਾਉਣ ਲੱਗ ਪਿਆ ਹੁਣ ਇਹ ਵੀ ਘੋੜਾ। ਓ ਪੰਛੀ, ਰੁਕ ਜਾ।
ਪੰਛੀ ਹੋ ਗਏ ਆਜ਼ਾਦ, ਬੰਦੇ ਘਰਾਂ ਵਿੱਚ ਕੈਦ। ਅੱਛਾ, ਆ ਜਾ ਪੰਛੀ, ਆਪਾਂ ਘੰਟਾ ਘਰ ਵੱਲ ਨੂੰ ਜਾਣਾ ਹੈ।
ਮੈਨੂੰ ਗੱਲ ਯਾਦ ਆ ਗਈ, ਗੱਲ ਯਾਦ ਆ ਗਈ ਹੈ।
ਕਿਹੜੀ ਆ ਗਈ, ਸੁਣਾ ਦੇ।
ਉਹ ਮੇਰੀ ਦੁਕਾਨ ਦੀ ਆ।
ਅੱਛਾ,
ਮੇਰੀ ਦੁਕਾਨ ਸੀਗੀ ਅੱਡੇ 'ਚ ਹੀ, ਤੇ ਚਿਰ ਹੋ ਗਿਆ 20 ਚੰਗੇ ਚਿਰ ਪਹਿਲਾਂ ਦੀ ਗੱਲ ਆ।
ਆਹੋ ਆਹੋ,
ਤੈਨੂੰ ਪਤਾ ਚਾਹ ਵਾਲੀ ਦੁਕਾਨੋਂ CID ਮਿਲਦੀ ਹੁੰਦੀ ਜ਼ਿਆਦਾ ਹਨਾ, ਤੇ ਉੱਥੋਂ ਮਿਲਦੀ ਹੁੰਦੀ ਆ।
ਆ ਸਾਰੀ ਸਿਆੜੀ ਚਾਹ ਵਾਲੀ ਦੁਕਾਨ ਹੋ ਗਈ ਜਾਂ ਨਾਈ ਦੀ ਹੋ ਗਈ।
ਪੁਲਿਸ ਵਾਲੇ ਆਏ, ਕਹਿੰਦੇ ਵੀ ਇਹਨੇ ਨਿਆਣਾ ਸੀ, ਕਹਿੰਦੇ ਵੀ ਉਹ ਪੰਛੀ ਨੂੰ ਪੁੱਛ ਲਓ ਖੜਾ, ਕਹਿੰਦੇ ਉਹ ਪੰਛੀ ਖੜਿਆ।
ਹਾਂ ਹਾਂ ਹਾਂ, ਮੇਰੇ ਨਾਲ ਫਿੰਦੀ ਬਾਰੇ ਪੁੱਛਦੇ ਸੀ ਉਦੋਂ।
ਮੈਂ ਕਿਹਾ ਹਾਂਜੀ। ਹਾਂ, ਫਿੰਦੀ ਬਾਰੇ ਪੁੱਛਦੇ ਸੀਗੇ।
ਆਹੋ ਆਹੋ,
ਮੈਂ ਨਿਆਣਾ ਸੀ, ਮੈਂ ਕਿਹਾ ਜੀ ਮੈਂ ਡਰ ਗਿਆ, ਮੈਂ ਕਿਹਾ ਮੈਨੂੰ ਨਹੀਂ ਪਤਾ ਜੀ।
ਹਾਂ
ਮੈਂ ਕਿਹਾ ਅੰਦਰ ਬਾਜ ਆ, ਉਹਨੂੰ ਪੁੱਛ ਲਓ।
ਹਾਂ
ਕਹਿੰਦੇ ਉਹ ਬਾਜ ਤੇ ਵੀ ਫਲਾਨੇ ਫਲਾਨੇ ਘਰ ਜਾਣਾ ਵੀ ਬਾਜ। ਕਹਿੰਦਾ ਮੈਨੂੰ ਨਹੀਂ ਪਤਾ, ਅੰਦਰ ਮੋਰ ਨੂੰ ਪੁੱਛ ਲਓ, ਮਟਰੀ ਬਣਾਉਂਦਾ। ਕਹਿੰਦਾ ਭੈਣ ਮਰਾਓ, ਇੱਥੇ ਸਾਰੇ ਜਾਨਵਰ ਇਕੱਠੇ ਹੋਏ ਆ।
ਹਾਂ, ਹੋਈ ਸੀ ਗੱਲ, ਮੈਂ ਸੁਣੀ ਆ ਗੱਲ ਸੱਚੀ ਆ।
ਏਦਾਂ ਦੀਆਂ ਤਾਂ ਸੱਚ ਹੁੰਦੇ, ਸੱਚੀਆਂ ਗੱਲਾਂ ਆ।
ਸਾਡੇ ਹੁੰਦਾ ਵੀ ਉਹ ਮੋਰ ਵੀ ਵਿਚਾਰਾ ਪੂਰਾ, ਉਹ ਬਾਜ ਹੈਗਾ ਉਹ ਵੀ ਪੂਰਾ ਹੋ ਗਿਆ, ਤੂੰ ਹੀ ਰਹਿ ਗਿਆ ਕੱਲਾ, ਤੇਰੀ ਵਾਰੀ ਆ।
ਮੋਰ ਬਾਜ ਉਹ ਪੂਰੇ ਹੋ ਗਏ, ਮੋਰ ਬਾਜ। ਹਾਂ ਹਾਂ।
ਘੰਟਾ ਘਰ ਆ ਲੁਧਿਆਣਾ। ਹੋ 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 ਹੋ। ਲਓ ਜੀ, ਪਹੁੰਚ ਗਏ ਆਪਾਂ ਪ੍ਰਭੂ ਸਾਈਕਲ ਸਟੋਰ ਐਂਟਰਪ੍ਰਾਈਜ਼ਸ। ਤੇ ਇੱਧਰ ਆਪਣਾ ਘੋੜਾ ਤੂਫਾਨ, ਬਾਕੀ ਵੀ ਸਕਾਟ ਦੇ। ਇਹ ਤੁਸੀਂ ਪਹਿਲੀਆਂ ਵੀਡੀਓ 'ਚ ਵੀ ਦੇਖ ਹੀ ਚੁੱਕੇ ਤਕਰੀਬਨ। ਸਟੋਰ ਬਾਈਆਂ ਦੇ ਦੋ ਆ, ਇੱਕ ਮਹੱਲਾ ਪਤਾ ਨਹੀਂ ਕਿਹੜਾ ਆ, ਹੁਣ ਚੇਤੇ ਭੁੱਲ ਗਿਆ। ਆਹ ਜਿਹੜੇ ਸਟੋਰ 'ਤੇ ਆਪਾਂ ਆ, ਇਹ ਸਟੋਰ ਹੈਗਾ ਆ ਆਪਣੇ ਬਿਲਕੁਲ ਪਾਸਪੋਰਟ ਦਫ਼ਤਰ ਦੇ ਨਾਲ ਲੁਧਿਆਣੇ। ਆ ਵੀ ਸਕਾਟ ਦਾ ਹੀ ਆ। ਤੇ ਬਾਕੀ ਦੇਖਦੇ ਹੁਣ ਇੱਥੇ ਕਿੰਨਾ ਟਾਈਮ ਲੱਗਦਾ, ਤੁਹਾਡੇ ਨਾਲ ਕਰਦੇ ਗੱਲਬਾਤ ਸਾਂਝੀ ਤੇ ਪੰਛੀ ਦੇ ਨਾਲ ਕਰਾਂਗੇ ਸ਼ੁਗਲ ਮੇਲਾ। 1870 ਦਾ ਬਣਿਆ ਹੋਇਆ ਫਾਇਰਫੌਕਸ ਦਾ ਸਾਈਕਲ। ਲਓ ਬਾਈ, ਘੋੜੇ ਆਪਣੇ ਦਾ ਕੰਮ ਹੋ ਗਿਆ ਤਿਆਰ ਬਰ ਤਿਆਰ ਕਰਤਾ ਬਾਈ ਨੇ, ਮੁੱਠੇ ਵਗੈਰਾ ਨਵੇਂ ਪਵਾਤੇ, ਹੋਰ ਵੀ ਲੱਟਣ ਪੱਟਣ ਕਿੰਨਾ ਹੀ ਕੰਮ ਸੀਗਾ। ਯਾਨੀ ਕਿ ਹੁਣ ਸਫਰਾਂ ਲਈ ਘੋੜਾ ਆਪਣਾ ਤਿਆਰ ਆ, ਹੁਣ ਸਫਰਾਂ ਦੇ ਘੋੜਾ ਭੱਜੂਗਾ। ਠੀਕ ਹੈ ਜੀ। ਤੇ ਕੰਮ ਕੀਤਾ ਆਪਣਾ ਉਹ ਬਾਈ ਨੇ। ਬਾਈ ਕੀ ਨਾਂ ਆ ਆਪਣਾ? ਭਾਈ ਦਾ ਕੀ ਨਾਂ ਆ? ਕੀ ਨਾਂ ਬਾਈ ਆਪਣਾ? ਰਾਮ ਬਾਈ ਨੇ ਕੀਤਾ ਘੋੜੇ ਦਾ ਕੰਮ। ਪਹਿਲਾਂ ਵੀ ਇਹਨਾਂ ਨੇ ਕੀਤਾ ਸੀਗਾ, ਜਦੋਂ ਪਹਿਲਾਂ ਆਪਾਂ ਸਰਵਿਸ ਕਰਾਈ ਸੀਗੀ ਇੱਥੋਂ ਪ੍ਰਭੂ ਵਾਲਿਆਂ ਦੇ। ਵਧੀਆ ਕੰਮ ਕਰਦਾ, ਸੋਹਣਾ ਕੰਮ ਕਰਦਾ ਬਾਬੂ। ਤੇ ਘੋੜਾ ਆਪਣਾ ਤਿਆਰ। ਤੇ ਸਕਾਟ ਦੇ ਸਾਈਕਲ ਇੱਥੇ ਉੱਪਰਲੇ ਮਾਡਲ ਦੇਖ ਕੇ ਦਿਲ ਹੋਰ ਬੇਈਮਾਨ ਹੋ ਗਿਆ ਯਾਰ, ਘੋੜੇ ਤਾਂ ਨਵੇਂ ਤੋਂ ਨਵੇਂ ਆਈ ਜਾਂਦੇ ਆ ਸਾਰੇ ਸਕਾਟ ਦੇ। ਵਰਕਾ ਮਾਊਂਟ ਇੱਥੇ ਪੰਜਾਬ 'ਚ ਫੇਲ ਹੋ ਗਿਆ, ਵੈਸੇ ਸਾਈਕਲ ਵਧੀਆ ਆ ਤੇ ਇਹ ਸਸਤਾ ਵੀ ਮਿਲ ਜਾਂਦਾ ਆ ਸਕਾਟ ਨਾਲੋਂ।
ਚਲੋ ਆ ਜਾਓ, ਹੁਣ ਬਥੇਰੀਆਂ ਗੱਲਾਂ ਕਰ ਲਈਆਂ, ਹੁਣ ਪਿੰਡ ਵੱਲ ਨੂੰ ਚੱਲਦੇ ਆ। ਹਾਂਜੀ ਬਾਈ, ਇਹ ਦੱਸਣਾ ਬਹੁਤ ਜ਼ਰੂਰੀ ਆ, ਸਾਈਕਲ ਆਪਣੇ ਘੋੜੇ ਤੂਫਾਨ ਦਾ ਜਿੰਨਾ ਵੀ ਆਪਾਂ ਕੰਮ ਕਰਾਇਆ ਆ ਅੱਜ ਸਫ਼ਰ ਤੇ ਜਾਣ ਲਈ, ਤੇ ਇਹ ਆਪਣੇ ਸਾਈਕਲ ਦਾ ਸਾਰਾ ਕੰਮ ਦਾ ਜਿੰਨਾ ਵੀ ਬਿੱਲ ਬਣਿਆ, ਜਿੰਨੇ ਵੀ ਪੈਸੇ ਬਣੇ ਆ, ਇਹ ਫਰੈਸਕੀ ਬਾਈ ਨੇ ਦਿੱਤੇ ਆ। ਤੇ ਉੱਦਾਂ ਤਕਰੀਬਨ ਹਰ ਵਾਰੀ ਫਰੈਸਕੀ ਬਾਈ ਦਿੰਦਾ ਆ, ਪਰ ਆਪਣਾ ਦੱਸਣਾ ਜ਼ਰੂਰੀ ਹੁੰਦਾ, ਧੰਨਵਾਦ ਕਰਨਾ ਹੁੰਦਾ ਆਪਾਂ ਆਪਣੇ ਫਰੈਸਕੀ ਭਰਾ ਦਾ। ਧੰਨਵਾਦ ਫਰੈਸਕੀ ਬਾਈ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਲੁਧਿਆਣਾ ਸ਼ਹਿਰ ਵੀ ਹੁਣ ਲੁਧਿਆਣਾ ਸ਼ਹਿਰ ਨਹੀਂ ਰਿਹਾ, ਦਰਭੰਗਾ ਹੀ ਲੱਗਦਾ ਜਿਹੜਾ ਬਿਹਾਰ ਵਾਲਾ ਆ। ਬਹੁਤ ਰਸ਼ ਆ, ਸੁੱਤੇ ਪਏ ਲੋਕ ਫਲਾਈਓਵਰ ਦੇ ਥੱਲੇ। ਇੱਧਰ ਹੋ ਗਏ ਲਾਦੀ ਕਿਤੇ। ਹੈਲੋ। ਇੱਧਰ ਲੁਧਿਆਣੇ ਸ਼ਹਿਰ ਦੇ ਵਿੱਚ ਪੰਛੀ ਉੜਿਆ ਫਿਰਦਾ, ਉੜਦਾ ਪੰਛੀ। ਹਾਂਜੀ, ਕਿੱਦਾਂ? ਠੀਕ ਆ? ਪੱਕਾ?
ਆਨੰਦ ਵੱਜਿਆ ਪਿਆ।
ਅੱਜ ਖਿਲਾਉਣਾ ਕੀ ਆ ਤੈਂ ਫੇਰ? ਹਾਏ ਹਾਏ ਹਾਏ। ਜਿੰਨੀ ਵਾਰੀ ਵੀ ਇੱਥੇ ਲੁਧਿਆਣੇ ਆਪਣਾ ਆਉਣਾ ਹੁੰਦਾ ਨਾ, ਇੱਥੇ ਹਰ ਵਾਰੀ ਚੇਂਜ ਹੀ ਹੋਇਆ ਹੁੰਦਾ ਇਹਨਾਂ ਦਾ ਸਾਰਾ ਕੁਝ ਸਿਸਟਮ। ਤੇ ਇੱਥੇ ਰੁਕਣਾ ਆਪਣਾ ਪੱਕਾ ਹੀ ਹੁੰਦਾ ਹੈ। ਬਾਈ ਤਰੱਕੀ ਬਹੁਤ ਜਲਦੀ ਕਰ ਰਿਹਾ ਹੈ, ਵਾਹਿਗੁਰੂ ਚੜ੍ਹਦੀ ਕਲਾ ਹੀ ਬਖਸ਼ੇ। ਤੁਸੀਂ ਪਿਛਲੀਆਂ ਵੀਡੀਓ 'ਚ ਵੀ ਦੇਖ ਲਿਓ ਕਿੰਨਾ ਚੇਂਜ ਹੋ ਗਿਆ ਸਿਸਟਮ, ਬਾਈ ਨੇ ਹਾਈ ਫਾਈ ਕਰ ਲਿਆ ਹੁਣ ਪੂਰਾ। ਤੇ ਇੱਧਰ ਪੰਛੀ ਸਿਪ ਸਿਪ ਕਰਦਾ, ਸਪਰਾਈਟ ਪੀਂਦਾ ਹੋਇਆ। ਕੰਮ ਪੰਛੀ ਦਾ ਨਹੀਂ ਹਾਈ ਫਾਈ ਕਰਤਾ ਹੁਣ। ਅੱਗੇ ਦੇਸੀ ਸੌਦਾ ਜਾਂਦਾ ਸੀ, ਉਹ ਵਧੀਆ ਹੁੰਦਾ ਸੀਗਾ।
ਹਾਂ।
ਹੈਨਾ?
ਹਾਂ, ਮੈਂ ਖਾਧਾ।
ਹਾਂ, ਪਿਛਲੀ ਵਾਰ ਤੂੰ ਨਾਲ ਹੀ ਸੀਗਾ। ਐਨਰਜੀ ਬਣਾ ਕੇ, ਖਾ ਪੀ ਕੇ ਚੱਲੇ ਆ ਲੁਧਿਆਣਿਓਂ ਜਲੰਧਰ ਬਾਈਪਾਸ ਤੋਂ। ਤੇ ਇੱਥੇ ਟੋਲ ਪਲਾਜ਼ਾ ਤੇ ਆ ਕੇ ਰੁਕ ਗਏ। ਮੈਂ ਕਿਹਾ ਕਿਹੜੀ ਕਾਹਲੀ ਆ ਕੋਈ ਆਪਾਂ ਨੂੰ ਪਿੰਡ ਪਹੁੰਚਣ ਦੀ, ਕਿ ਨਹੀਂ ਪੰਛੀ ਸਿਆਂ?
ਹਾਂ, ਵਧੀਆ।
ਪੰਛੀ, ਕਿੱਦਾਂ ਰਿਹਾ ਅੱਜ ਦਾ ਐਕਸਪੀਰੀਅੰਸ ਫੇਰ ਸਾਈਕਲ ਚਲਾਉਣ ਦਾ? ਅੱਜ ਲੰਬਾ ਚਲਾਇਆ ਤੈਂ, ਅੱਜ ਤੇਰਾ ਘੱਟੋ ਘੱਟ 80 ਕਿਲੋਮੀਟਰ ਬਣ ਜਾਣਾ ਅਪ ਡਾਊਨ।
ਮਜ਼ਾ ਆਇਆ।
ਹੈਂ?
ਯਾਨੀ ਕਿ 80 ਕਿਲੋਮੀਟਰ ਚਲਾ ਕੇ ਮੇਰਾ ਸਰੀਰ ਜ਼ਖਮ ਜਿਹਾ ਹੋਇਆ।
ਹਾਏ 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 ਹਾਏ, ਦੁੱਖੇ ਤੋੜ ਤੇ ਸਵਾਦ ਆ।
ਲੱਗਾ।
ਨਹੀਂ ਨਹੀਂ, ਵਧੀਆ। ਕਿੱਦਾਂ ਸਰੀਰ ਖੁੱਲਦਾ ਪੂਰਾ?
ਪੂਰਾ ਪੂਰਾ, ਸਰੀਰ ਛੱਡ ਕੇ ਕੱਲਾ ਕੱਲਾ ਪੁਰਜ਼ਾ ਖੁੱਲਦਾ।
ਨਹੀਂ, ਕੀ ਲੱਗਦਾ ਕਿੰਨੀ ਕੁ ਜਾਨ ਚਾਹੀਦੀ ਸਾਈਕਲ ਚਲਾਉਣ ਨੂੰ?
ਸਾਈਕਲ ਚਲਾਉਣ ਲਈ
ਉੱਚੀ ਬੋਲ, ਰੌਲਾ ਬਹੁਤ ਪੈਂਦਾ ਗੱਡੀਆਂ ਦਾ।
ਜਾਨ ਨਹੀਂ ਚਾਹੀਦੀ।
ਹਾਂ।
ਜਨੂੰਨ ਚਾਹੀਦਾ ਆ।
ਹਾਂ, ਮੈਂ ਕਹਿਣੇ ਲੱਗਾ ਇਹਨੂੰ, ਮੈਂ ਕਿਹਾ ਇਹਨੇ ਕਹਿਣਾ ਜਾਨ ਚਾਹੀਦੀ ਸਾਈਕਲ ਚਲਾਉਣ ਲਈ, ਜਾਨ ਨਹੀਂ ਚਾਹੀਦੀ।
ਤਾਂ ਮੇਰਾ ਰੇਤ ਤਾਂ ਹੱਡੀਆਂ ਹੀ ਆ।
ਜਿੱਦ ਚਾਹੀਦਾ, ਜਿੱਦੀ ਪੁਣਾ।
ਜਿੱਦੀ ਚਾਹੀਦਾ ਆ।
ਜਿੱਦੀ ਚਾਹੀਦਾ ਬੰਦਾ ਵੀ ਮੈਂ ਉੱਥੇ ਪਹੁੰਚਣਾ, ਚਲਾਉਣਾ।
ਚਲਾਉਣਾ ਆ।
ਨਹੀਂ, ਹੁਣ ਤਾਂ ਤੇਰੀ ਸਪੀਡ ਵੀ ਬਹੁਤ ਬਣੀ ਆ।
ਚਲਾਉਣਾ ਆ।
ਭੈਣ ਚੋ ਮੈਨੂੰ ਵੀ ਕੱਟਦਾ ਜਾਂਦਾ ਹੁਣ ਤਾਂ। ਗੱਲ ਛੱਡ ਤੂੰ ਹੁਣ, ਆਪਾਂ ਰਾਹਾਂ ਦੀ ਵੀਡੀਓ ਤਾਂ ਬਣਾਈ ਨਹੀਂ ਜਾਣੀ। ਤੂੰ ਮੇਰਾ ਭਰਾ ਕੋਈ ਗੱਲ ਸੁਣਾ ਅੱਡੇ ਦੀ, ਲਾਗੇ ਆ ਮਾੜਾ ਜਿਹਾ, ਆਵਾਜ਼ ਨਹੀਂ ਆਉਣੀ ਕੈਮਰੇ 'ਚ ਸਹੀ।
ਕੋਈ ਗੱਲ ਸੁਣਾ, ਕੋਈ ਅੱਡੇ ਦੀ ਸੁਣਾ ਖਰੀ ਜਿਹੀ।
ਅੱਡੇ ਦੀਆਂ ਗੱਲਾਂ ਪੁਰਾਣੀਆਂ ਯਾਦਾਂ ਬਥੇਰੀਆਂ ਆ।
ਸੁਣਾ ਵੇ ਕੋਈ ਹਾਸੇ ਵਾਲੀ।
ਇੱਕ ਵਾਰੀ ਇੱਧਰ
ਉਹਦੀ ਵਾਲੀ ਸੁਣਾ ਦੇ ਚੱਲ, ਅੰਬਰਸਰੀ ਵਾਲੀ।
ਅੰਬਰਸਰੀਏ ਦੀ ਗੱਲ ਸੀਗੀ, ਇਦਾਂ ਗਰਮੀਆਂ ਦੇ ਦਿਨ ਸੀਗੇ।
ਹਾਂ।
ਹਨਾ, ਤੇ ਗਰਮੀਆਂ ਦੇ ਦਿਨ ਸੀਗੇ, ਤੈਨੂੰ ਪਤਾ ਜਿੱਦਾਂ ਹੁਣ ਆਪਾਂ ਸਾਈਕਲ ਹੀ ਚਲਾਉਂਦੇ ਆ, ਹਨਾ, ਸਾਈਕਲ ਹੀ ਚਲਾਉਂਦੇ, ਪਾਣੀ ਦੀ ਲੋੜ ਤਾਂ ਪੈਂਦੀ ਆ।
ਆਹੋ।
ਹਨਾ, ਉਹ ਗਵਾੜੀਆ ਕਿਹਾ ਆ ਰਿਹਾ ਆਇਆ, ਤੇ ਉਹ ਉਹਨੂੰ ਕਹਿੰਦਾ ਵੀ ਭਾਈਆ, ਵੀ ਮੈਨੂੰ ਪਾਣੀ ਪਿਲਾ ਦੇ। ਕਹਿੰਦਾ ਆ ਫੜ ਜੱਗ, ਨਾਲੇ ਆਪ ਪੀ ਆ ਕੈਪੀਟਲ ਬੈਂਕ, ਨਾਲੇ ਮੇਲੇ ਦਾ ਜੱਗ ਮਾਰਿਆ ਚੱਕ ਕੇ। ਕਹਿੰਦਾ ਮੈਂ ਤਾਂ ਆਪ ਥੱਕਿਆ ਆਇਆ, ਤੂੰ ਮੈਨੂੰ ਜੱਗ ਫੜਾਈ ਜਾਂਦਾ ਆ।
ਤੇ ਅੰਬਰਸਰੀਆ ਕਰਦਾ ਖਰੀਏ ਹੁੰਦਾ।
ਕਰਦੇ ਖਰੀਆਂ ਸੀ। ਕਿਸੇ ਬੰਦੇ ਨੇ ਸਮੋਸੇ ਖਾਣੇ ਸੀ, ਗਰਮੀ ਬੜੀ। ਹੁਣ ਇੱਕ ਸਮੋਸਾ ਯਾਰ, ਤਾਂ ਮੇਰੀ ਵੀ ਦੁਕਾਨ ਰਹੀ ਆ, ਕੋਈ ਬੰਦਾ ਆ ਕਹੇ ਮੈਨੂੰ ਇੱਕ ਸਮੋਸਾ ਗਰਮ ਕਰ ਦੇ, ਇੱਕ ਸਮੋਸੇ ਦਾ ਕੀ ਗਰਮ ਕਰਨਾ ਹੁੰਦਾ?
ਹਾਂ।
ਉਹ ਕਹਿੰਦਾ ਭਾਈਆ ਵੀ ਇੱਕ ਸਮੋਸਾ ਲੈਣਾ, ਗਰਮ ਕਰ ਦੇ ਵੀ ਠੰਡਾ ਆ। ਕਹਿੰਦਾ ਜੇ ਬਾਹਲਾ ਠੰਡਾ ਆ ਤਾਂ ਧੁੱਪੇ ਬਹਿ ਕੇ ਖਾ ਲਾ, ਨਾਲੇ ਤੂੰ ਗਰਮ ਹੋ ਜਾ, ਨਾਲੇ ਸਮੋਸਾ।
ਨਾਲੇ ਸਮੋਸਾ ਗਰਮ ਹੋ ਜਾਊ।
ਗੱਲ ਤਾਂ ਯਾਰ ਉਹਦੀ ਸੱਚੀ ਆ।
ਨਹੀਂ, ਨਹੀਂ।
ਹੁਣ ਇੱਕ ਸਮੋਸੇ ਨੂੰ ਅਗਲਾ ਕੀ ਗਰਮ ਕਰੂ?
ਵਾਹ, ਹਾਏ ਤੈਨੂੰ ਲਿਆਂਦਾ ਨਾਲ ਤਾਂ ਹੀ ਕਰਕੇ ਇਦਾਂ ਦੀਆਂ ਸੁਣਨ ਨੂੰ ਆਪਾਂ।
ਐਕਸਪੀਰੀਅੰਸ ਕਿਉਂਕਿ ਦੁਕਾਨ ਕੀਤੀ ਕਰਕੇ ਆ।
ਨਹੀਂ, ਨਹੀਂ, ਬਿਲਕੁਲ ਸਹੀ ਆ। ਚੱਲ ਹੁਣ ਸਾਹ ਲੈ ਲੈ ਥੋੜਾ ਜਿਹਾ, ਫੇਰ ਆਪਾਂ ਪਿੰਡ ਵੱਲ ਨੂੰ ਛੱਡਦੇ ਆਂ ਲਗਾਮਾਂ ਤੂਫਾਨ ਘੋੜੇ ਆਪਣੇ ਦੀਆਂ ਤੇ ਪੰਛੀ ਵਾਲਾ ਘੋੜਾ। ਸ਼ਹਿਰ ਲੁਧਿਆਣੇ ਤੋਂ ਕੰਮ ਕਰਾ ਕੇ ਘੋੜੇ ਤੂਫਾਨ ਆਪਣੇ ਦਾ ਆ ਪਹੁੰਚੇ ਆਂ ਸ਼ਹਿਰ ਗੁਰਾਇਆ। ਤੇ ਫਾਟਕ ਟੱਪ ਕੇ ਕੁਛ ਪੀਨੇ ਆਂ ਮਿੱਤਰ ਨਾਲੇ ਜਾਤੇ ਆਪਾਂ ਆ ਜਾਊਗਾ, ਐਨਰਜੀ ਬਣਾਉਨੇ ਆ ਉਹਦੀ। ਪੰਛੀ ਦਾ ਨਾਂ ਲਿਆ, ਪੰਛੀ ਹਾਜ਼ਰ। ਪੰਛੀ ਹਲੇ ਕਹਿ ਕੇ ਹਟਿਆ, ਮੈਂ ਕਿਹਾ ਪਿੱਛੇ ਰਹਿ ਗਿਆ। ਕੀ ਪੀਣਾ ਹੁਣ?
ਸਮੋਸੇ ਪੀਣਾ ਆ ਜੇ।
ਹਾਏ ਹਾਏ।
ਖੂਨ ਬਣੇ।
ਨਿਚੋੜ ਦਿੱਤਾ ਅੱਜ ਖੂਨ ਪੰਛੀ ਦਾ। ਲੈ ਤਾਂ ਚੱਕੀ ਲਿਆਉਂਦਾ ਕਿ ਨਹੀਂ, ਡੋਲ ਦੇ ਭੈਣ ਦਾ, ਸੱਟ ਦੇ, ਸੱਟ ਦੇ, ਸੱਟ ਦੇ।
ਮੈਂ ਆਪ ਨਹੀਂ ਛੱਡੇ ਸਾਲੇ ਜਾ।
ਹੈ ਪੰਛੀ, ਸਾਈਕਲ ਦਾ ਰੋਡ ਤੇ ਭਜਾਉਣ ਦਾ ਤਾਂ ਨਹੀਂ ਮਜ਼ਾ ਆਉਂਦਾ ਨਾ?
ਰੋਡ ਤੇ ਆਉਂਦਾ ਆ।
ਹਾਂ।
ਪਿੰਡਾਂ 'ਚ ਨਹੀਂ।
ਪਿੰਡਾਂ 'ਚ ਨਹੀਂ ਆਉਂਦਾ ਹੈ।
ਹੈਗਾ ਫਰਕ।
ਰੋਡ ਤੇ ਤੇਜ਼ ਭੱਜਦੀ ਆ।
ਤੇ ਤੇਜ਼ ਵੀ ਭੱਜਦੀ ਆ।
ਹਾਂ। ਆਪਣਾ ਆਪਣਾ। ਮੈਨੂੰ ਰੋਡ ਤੇ ਨਹੀਂ ਵਧੀਆ ਲੱਗਦਾ, ਤੈਨੂੰ ਸਹੀ ਦੱਸਾਂ। ਮੈਨੂੰ ਏਦਾਂ ਦਾ ਵਧੀਆ ਲੱਗਦਾ ਆਹ ਸਿਸਟਮ ਜਿਹਾ, ਸੁੰਨਾ ਸਾਨ ਜਿਹਾ। ਜੰਗਲੇ ਹੀ ਆ ਹੁਣ। ਦੀਂਹਦਾ ਕੁਛ? ਵਾਹ, ਇੱਕ ਆਹ ਬਾਹਮਣਾਂ ਦਾ ਬਾਗੜ ਬਿੱਲਾ ਇਹ ਤੁਰਿਆ ਫਿਰਦਾ ਇੱਥੇ।
ਜੰਗਲਾਂ ਦੇ ਵਿੱਚ ਕੌਲ ਵਾਲੀ ਦੀ ਬੂਟੀ।
ਆ ਕਾਂਗਰਸ ਦੀ ਬੂਟੀ ਬਹੁਤ ਹੁੰਦੀ ਹੈ ਨਾ। ਆਹ ਤਾਂ ਗੱਲੇ ਹੀ ਰਹਿਣ ਦੇ ਵੇ।
ਸਹੀ ਗੱਲ ਆ, ਬਣਾ ਦਿੰਦੀ ਸਬਜ਼ੀ ਨਾਲ ਨਾ। ਦੀਪੂ, ਉਹ ਕਿੱਦਾਂ ਸੀਗਾ ਰਾਤੀ ਜਿਹੜਾ ਗਾਣਾ ਸੁਣਾਉਂਦਾ ਸੀ ਗੱਲ? ਰਾਤੀ ਗੱਲ ਸੁਣਾਈ ਦੀਪੂ ਨੇ, ਕਹਿੰਦਾ ਭੋਲੇ ਸ਼ੰਕਰ ਕੋਲ ਸਮਾਨ ਮੁੱਕ ਗਿਆ। ਬੂਟੀ ਪਹੁੰਚ ਗਿਆ ਰੁੜਕੀ। ਇੱਧਰ ਸਾਡਾ ਮੰਗੂ ਉਸਤਾਦ ਆ ਗਿਆ। ਮੰਗੂ ਉਸਤਾਦ।
ਹੋਰ ਕਿੱਦਾਂ?
ਵਧੀਆ, ਤੂੰ ਸੁਣਾ ਕਿੱਦਾਂ?
ਹੁਣ ਕਿੱਧਰੋਂ ਆਇਆ?
ਮੈਂ ਲੁਧਿਆਣੇ ਨੂੰ ਗਿਆ ਸੀਗਾ ਸਾਈਕਲ ਦਾ ਕੰਮ ਕਰਾਉਣ।
ਇਹਦਾ?
ਆਹੋ।
ਲੁਧਿਆਣੇ ਵੀ ਹੁੰਦਾ ਇਹਦਾ?
ਉਹ ਦੀਪ ਬੈਠਾ।
ਦੀਪ ਆ।
ਦੀਪ ਨਾਲ ਦੂਜਾ ਬੰਦਾ ਕੌਣ ਸੀ ਉਦਣ?
ਕੱਲਾ ਹੀ ਸੀ ਦੀਪ।
ਪੱਕੀ ਗੱਲ ਹੈ?
ਆਹੋ।
ਸੀਗਾ ਬੰਦਾ ਕੋਈ?
ਨਹੀਂ, ਨਹੀਂ।
ਹੈਂ? ਲੈ ਬਈ ਪੰਛੀ, ਪਹੁੰਚ ਗਏ ਪਿੰਡ। ਆਈ ਲਵ ਰੁੜਕੀ। ਤੇ ਇੱਧਰ ਸਾਡਾ ਪੰਛੀ। ਹਾਂਜੀ, ਲਓ ਜੀ, ਸਾਈਕਲ ਦੀ ਰਿਪੇਅਰ ਕਰਾ ਕੇ ਪਹੁੰਚ ਗਏ ਆਪਾਂ ਪਿੰਡ ਆਪਣੇ ਘਰ ਰੁੜਕੀ। ਤੇ ਇਹ ਵੀਡੀਓ ਬਣਾਉਣ ਦਾ ਕੋਈ ਏਡਾ ਮਕਸਦ ਨਹੀਂ ਸੀ, ਬਸ ਇਹ ਆਪਾਂ ਇਸ ਕਰਕੇ ਬਣਾਈ ਆ ਵੀ YouTube ਕਿਤੇ ਬੋਲੀ ਜਾਂ ਸੁੰਨ ਨਾ ਹੋ ਜਾਵੇ ਵੀ ਇੰਨੇ ਚਿਰ ਦੀ ਕੋਈ ਵੀਡੀਓ ਹੀ ਨਹੀਂ ਪਾਈ ਹੈਗੀ YouTube ਤੇ, ਆਪਾਂ ਅਪਲੋਡ ਨਹੀਂ ਕੀਤੀ, ਹੁਣ ਟਾਈਮ ਬਹੁਤ ਹੋ ਗਿਆ ਸੀਗਾ, ਇਸ ਕਰਕੇ ਵੀਡੀਓ ਅਪਲੋਡ ਕਰਦੇ ਆ। ਤੇ ਥੋੜ੍ਹੇ ਦਿਨਾਂ ਤੱਕ ਬਸ ਫੇਰ ਵੀਡੀਓ ਠਾਹ ਠਾਹ ਹੀ ਸਿੱਟਣੀ ਆ ਆਪਾਂ। ਸਫ਼ਰ ਆਪਾਂ ਸ਼ੁਰੂ ਕਰ ਦੇਣਾ ਆ ਤੇ ਕਿੱਥੇ ਦਾ ਕਿੱਦਾਂ ਉਹ ਸਾਰਾ ਤੁਹਾਡੇ ਨਾਲ ਸਾਂਝਾ ਕਰਾਂਗੇ। ਬਸ ਥੋੜ੍ਹੇ ਦਿਨ ਇੰਤਜ਼ਾਰ ਕਰੋ ਤੇ ਜਿੱਦਣ ਵੀਡੀਓ ਆਪਾਂ ਪਾਤੀ ਉਦਣ ਹੀ ਸਫ਼ਰ ਦੇ ਨਾਲ ਜੁੜ ਜਿਓ। ਤੁਹਾਡਾ ਸਫ਼ਰਾਂ ਨਾਲ ਜੁੜਨਾ ਹੀ ਰੁੜਕੀ ਵਾਲੇ ਦਾ ਹੌਸਲਾ ਆ। ਮਿਲਦੇ ਆਂ ਵੀ ਥੋੜ੍ਹੇ ਦਿਨਾਂ ਤੱਕ ਸਫ਼ਰਾਂ ਤੇ। ਤਦ ਤੱਕ ਲਈ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ।